ਕਿਉਂਕਿ ਪਤਾ ਸੀ ਇਹਨਾਂ ਨੂੰ ਕਿ ਇਹਦੇ ਅੰਦਰ ਹਰਦੀ ਆਉਣ ਵਾਲੇ ਇਹਦੇ ਅੰਦਰ ਰੇਤ ਆਉਣ ਵਾਲਾਗਾ ਇਹਦੇ ਅੰਦਰ ਰੇਤ ਆਊਗਾ ਰੇਤ ਦੀ ਮਾਈਨਿੰਗ ਹੋਊਗਾ ਮਿਸਟਰ ਬਾਜਪਾ ਕਰ ਜਾ ਇੱਕ ਮਿੰਟ ਇੱਕ ਮਿੰਟ ਮੈਂ ਥੋੜੀ ਬੋਲਦਾ ਆ ਛੱਡ ਦਿਓ ਸਪੀਕਰ ਸਾਹਿਬ ਆ ਸਪੀਕਰ ਸਾਹਿਬ ਡਿਸਕਨ ਕਰਦੇ ਗੱਲ ਕਰਨ ਦਿਓ ਗੱਲ ਕਰਨ ਦਿਓ ਤੁਸੀਂ ਦਿਵਾਲ ਦਿਓ ਹਰ ਵਕਤ ਬੀਜੇਪੀ ਦੇ ਸਪੋਕਸਮੈਨ ਬਣਿਓਗੇ ਚੁੱਪ ਕਰੋ ਇੱਕ ਮਿੰਟ ਇੱਕ ਮਿੰਟ ਪਲੀਜ਼ ਹਾਊਸ ਵਿੱਚ ਮਰਿਆਦਾ ਬਣਾ ਕੇ ਰੱਖੀ ਜਾਵੇ ਮੈਂ ਪਹਿਲੇ ਇਹਨੂੰ ਪੁੱਛਣਾ ਚਾਹਨਾ ਜਿਹੜਾ 12000 ਕਰੋੜ ਰੁਪਈਆ ਐਕਸਾਈਜ਼ ਦਾ ਚੁੱਪ ਗਏ ਕਦੀ ਉਹਦਾ ਵੀ ਮੈਂਸ਼ਨ ਕੀਤਾ ਜਿਹੜਾ ਦਿੱਲੀ ਦੀ ਤੁਹਾਡੀ ਸਾਰੀ ਲੀਡਰਸ਼ਿਪ ਹੱਥ ਕੇ ਅੰਦਰ ਦਿੱਤੀ ਹੈ ਤੁਹਾਡੀ ਬੀਜੇਪੀ ਦੀ ਗੱਲ ਹੈ ਐਸੇ ਗੱਲ ਕਰ ਤੈਨੂੰ ਛੱਡਿਆ ਅਜੇ ਤੱਕ ਅੰਦਰ ਨਹੀਂ ਦਿੱਤਾ ਕਿ ਪੰਜਾਬ ਨੂੰ ਬਰਬਾਦ ਕਰਕੇ ਤੁਸੀਂ ਬੰਨਾਂ ਦੇ ਅੰਦਰ ਜ਼ਮੀਨਾਂ ਖਰੀਦਦੇ ਨੇ ਜੇ ਖਰੀਦ ਦੇਣਗੇ ਕਿਉਂਕਿ ਡੀਸਕਿੰਗ ਕਰਨੀਆਂ ਜੇ ਖਰੀਦ ਦੇਣਗੇ ਕਿਉਂਕਿ ਮਾਈਨਿੰਗ ਕਰਨੀਆਂ ਤੁਸੀਂ ਨਾ ਤੁਸੀਂ ਬਰਬਾਦ ਚਲੋ ਬੈਠੋ ਜੀ ਕਦੇ ਗੋਇਲ ਸਾਹਿਬ ਦੇ ਰਜਾਇਨ ਦੀ ਗੱਲ ਕਰਦੇ ਨੇਗੇ ਕਦੇ ਕਦੇ ਕੰਮ ਨਹੀਂ ਹੋਇਆ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਇਹਨਾਂ ਦੀ ਪਿੰਡ ਫੁੱਲੜਾ ਚ ਮੈਨੂੰ ਕਰੈਕਟ ਕਰ ਦਿਓ ਜੇ ਮੈਂ ਗਲਤ ਹੋਇਆ ਜਿਹੜੀ ਤੁਸੀਂ ਜ਼ਮੀਨ ਬਾਈ ਬਾਪਾ ਸਾਹਿਬ ਪਿੰਡ ਫੁੱਲੜਾ ਚ हदबस नंबर सात सौ पच्चीसीरबा जिला गुरदासपुर इंतकाल नंबर बी सौ अड़ताली गुआ नंबर पांच सौ सकाहट मिती पंद्रह सत पच्ची बदले पांच लाख पंताली हजार रुपए परचेज की जेडी के सोलह पोवांट दस बरले सी बाहक बेची कि मैं दस दुख भूलना चाहव ਰਾਜਦੀਪ ਕੌਰ ਪਤਨੀ ਨਰਮਲ ਸਿੰਘ ਪੁੱਤਰ ਦیدار ਸਿੰਘ ਬਾਹਕ ਚਰਨਜੀਤ ਬਾਜਬਾ ਪਤਨੀ ਪ੍ਰਤਾਪ ਬਾਜਬਾ ਪੁੱਤਰ ਸਤਲਾਮ ਸਿੰਘ ਬਾਜਬਾ ਨੇ ਖੇਵਡ ਨੰਬਰ 212 ਵਿੱਚੋਂ ਰਕਬਾ 5.9.5 ਬੈ ਹੋਇਆ ਹੈ ਦੋਨਾਂ ਦਾ ਇੰਤਕਾਲ ਕੁੱਲ 16.10 ਲੈ ਲਿਆ ਹੈ ਉਕਤ ਰਕਬਾ ਸਰ ਸਪੀਕਰ ਸਾਹਿਬ ਇੰਪੋਰਟੈਂਟ ਗੱਲ ਆ ਉਕਤ ਰਕਬਾ ਬਿਆਸ ਦਰਿਆ ਦੇ ਨਾਲ ਤੁਸੀਂ ਬੰਦੇ ਅੰਦਰ ਪੈਂਦਾ ਹੈ ਤੁਸੀਂ ਬੰਦੇ ਅੰਦਰ ਪੈਂਦਾ ਸਵਾ ਦੋ ਏਕੜ ਜ਼ਮੀਨ ਗਰੀਬ ਕਿਸਾਨ ਤੋਂ ਜਿਹੜੀ ਤੁਸੀਂ ਬੰਦੇ ਅੰਦਰ ਇਹਨਾਂ ਨੂੰ ਖਰੀਦਣ ਦੀ ਕੀ ਜ਼ਰੂਰਤ ਪੈਗੀ 2025 ਚ ਮੈਂ ਦੱਸਦਾ ਦੱਸਦਾ ਇੱਕ ਮਿੰਟ ਚੁੱਪ ਕਰੋ ਹੁਣ ਬਹਿ ਜਾਓ ਬਾਜੀ ਜੀ ਇਹਨਾਂ ਨੂੰ ਗੱਲ ਕਰ ਫਿਰ ਜਵਾਬ ਦੇ ਦਿਓ ਯੂਲ ਗੈਟ ਅਪੋਰਚੁਨਿਟੀ ਜੀ ਗੱਲ ਕਰਨ ਦਿਓ ਜੀ ਆਨਸਰ ਕਿਹੜਾ ਦੱਸ ਕੀਤਾ ਜਾਵੇ ਜੀ ਸਿਰਫ 1.5 ਮਹੀਨਾ ਪਹਿਲਾਂ ਕਿਉਂਕਿ ਪਤਾ ਸੀ ਇਹਨਾਂ ਨੂੰ ਕਿ ਇਹਦੇ ਅੰਦਰ ਹੱੜ ਦੀ ਆਉਣ ਵਾਲੇ ਇਹਦੇ ਅੰਦਰ ਰੇਤਾ ਆਉਣ ਵਾਲਾਗਾ ਇਹਦੇ ਅੰਦਰ ਰੇਤ ਆਊਗਾ ਰੇਤ ਦੀ ਮਾਈਨਿੰਗ ਕਰਾਂਗਾ ਮਿਸਟਰ ਬਾਜਬਾ ਕਰ ਦੇਟ ਮਿੰਟ ਇੱਕ ਮਿੰਟ ਮੈਂ ਝੂਠ ਹੀ ਬੋਲਦਾ ਆ ਛੱਡ ਦਿਓ ਸਪੀਕਰ ਸਾਹਿਬ ਆ ਸਪੀਕਰ ਸਾਡ ਡਿਸਆਨ ਕਰਦਾ ਗੱਲ ਕਰਨ ਦਿਓ ਗੱਲ ਕਰਨ ਦਿਓ ਤੁਸੀਂ ਜਵਾਬ ਦਿਓ ਪਲੀਜ਼ ਤੁਸੀਂ ਜਵਾਬ ਦਿਓ ਤੁਸੀਂ ਜਵਾਬ ਦਿਓ ਕੋਈ ਜਵਾਬ ਦੇ ਦਿਓ ਦੇ ਦਿਓ ਦੇ ਦਿਓ ਦੇ ਦਿਓ ਖੜ ਜੋ ਇਹ ਦੇ ਦਿਓ ਡਿਸਆਨ ਕਰ ਦਿਓ दस दौ स्टेटमेंट दे दौ के पिंड फुलड़ा तो जमीन नहीं हैगी स्टेटमेंट दौ दे ने तो नहीं खरीदी हर वक्त तो बीजेपी स्पोक्समैन बने हो गए चुप करो एक मिनट एक मिनट प्लीज हाउस मर्यादा बढ़ा के रखी जाए हाउस मर्यादा बढ़ा रखी एक मिनट मंत्री सरदार प्रताप सिंह बाजवा जी यू विल हैव एन अपॉर्चुनिटी टू आंसर प्लीज

ਖੇਰਦ ਵੀ ਆਜੋ ਤੋ ਬਿਨਾ ਜੋ ਵੀ ਕੁਝ ਬੋਲੇਗਾ ਰਿਕਾਰਡ ਨਾ ਕੀਤਾ ਜਾਵੇ ਕੰਪਲੀਟ ਲਿਟ ਸੁਣ ਲੋ ਮੇਰਾ ਮਤਲਬ ਸੁਣ ਰਹੇ ਹੋ ਉਹਦੇ ਅੰਦਰ 10 ਏਕੜ ਇਹ ਵੀ ਬਿਆਸ ਦਰਿਆ ਦੇ ਨਾਲ ਤੁਸੀਂ ਬੰਦ ਦੇ ਅੰਦਰ ਪੈਂਦਾ ਇਹ ਤੁਸੀਂ ਬੰਦ ਦੇ ਅੰਦਰ ਇਹਨਾਂ ਨੂੰ ਜ਼ਮੀਨਾਂ ਖਰੀਦਣ ਨੂੰ ਜ਼ਰੂਰਤ ਕੀ ਪੈਗੀ ਫਿਰ ਗੱਲ ਸੁਣੋ ਸਪੀਕਰ ਸਾਹਿਬ ਫਿਰ ਕਹਿੰਦੇ ਨੇ ਕਿ ਡਿਪਾਰਟਮੈਂਟ ਦਾ ਡਿਪਾਰਟਮੈਂਟ ਨੂੰ ਦੋਸ਼ੀ ਕਿਉਂ ਬਣਾਉਦੇ ਰਹੇਗੇ ਡਿਪਾਰਟਮੈਂਟ ਦੋਸ਼ੀ ਤਾਂ ਬਣਾਉਂਦੇ ਨੇ ਕਿ 2017 ਚ ਤੇ 19 ਚ 2017 ਤੇ 19 ਚ ਇਹਨਾਂ ਦੀ ਜ਼ਮੀਨ ਨੂੰ ਬਚਾਉਣ ਦੇ ਲਈ 1 ਕਰੋੜ 18 ਲੱਖ ਰੁਪਏ ਦੇ ਸਟੋਨ ਦੇ ਸਟੱਡ ਲੱਗੇ ਸੀ ਉਸ ਸਮੇਂ ਕੀ ਦੀ ਸਰਕਾਰ ਸੀ ਤੁਹਾਡੀ ਸੀ ਜਰਾਬ ਜਰਾਬ ਸਾਡੀ ਸਰਕਾਰ ਤਾਂ ਲਵਾਉਣਾ ਚਾਹ ਰਿਹਾ ਗੋਇਲ ਸਾਹਿਬ ਨੂੰ ਕੰਪੇਲ ਕਰਦੇ ਹੋਗੇ ਕਿ ਸਾਡੇ ਇਹ ਰੋਡ ਦਾ ਕੀਤਾ ਜਾਵੇ ਹਾਊਸ ਦੇ ਵਿੱਚ ਆਰਡਰ ਬਣਾ ਕੇ ਰੱਖਿਆ ਜਾਵੇ ਸਪੀਕਰ ਸਾਹਿਬ ਪਰਸਨਲ ਡਾਇਲੌਗ ਨਹੀਂ ਕੀਤਾ 1 ਕਰੋੜ 18 ਲੱਖ ਰੁਪਏ ਲਗਵਾ ਕੇ ਹੁਣ ਜਦੋਂ ਬਾਹਮ ਰੋੜਨ ਦੀ ਗੱਲ ਕਰਦੇ ਨੇਗੇ ਇਹ ਬਾਹਮ ਰੋੜ ਦਾ ਚੌਧੇ ਨੇਗੇ ਗੁਇਲ ਸਾਹਿਬ ਦੀ ਕਿ ਮੇਰੀ ਪ੍ਰਾਪਰਟੀ ਪ੍ਰੋਟੈਕਟ ਯਾਨੀ ਕਿ ਕਿਸਾਨ ਨੂੰ ਪ੍ਰੋਟੈਕਟ ਨਾ ਕੀਤਾ ਜਾਵੇ ਪੰਜਾਬ ਦੇ ਨੂੰ ਪ੍ਰਤਾਪ ਬਾਜਵਾ ਦੀ ਪ੍ਰੋਪਰਟੀ ਜਿਹੜੀ 10 ਏਕੜ ਉਹਨੂੰ ਪ੍ਰੋਟੈਕਟ ਕੀਤਾ ਜਾਵੇ ਉਹਨੂੰ ਪ੍ਰੋਟੈਕਟ ਕੀਤਾ ਜਾਵੇ ਨਾ ਕਿ ਪੰਜਾਬ ਦੇ ਕਿਸਾਨ ਨੂੰ ਪ੍ਰੋਟੈਕਟ ਕੀਤਾ ਜਾਵੇ ਇਹ ਚਿਹਰਾ ਤੁਹਾਡਾ ਇਹ ਚਿਹਰਾ ਕਿ ਪੰਜਾਬ ਦੇ ਲੋਕਾਂ ਦੇ ਸਾਹਮਣੇ ਤੁਸੀਂ ਆਪਣੀ 10 ਏਕੜ ਜ਼ਮੀਨ ਜਿਹਨੂੰ ਤੁਸੀਂ ਆਪਣੇ ਰਿਟਰਨ ਦੇ ਅੰਦਰ 25 ਲੱਖ ਦੀ ਦਿਖਾਇਆਗਾ ਉਹਦੇ ਉੱਤੇ 1 ਕਰੋੜ 18 ਲੱਖ ਰੁਪਇਆ ਪ੍ਰੋਟੈਕਸ਼ਨ ਕਰਨ ਦੀ ਤੁਸੀਂ ਸਟੱਡ ਲਵਾਉਨੇ ਹੋ ਤੇ ਗੱਲਾਂ ਕਰਦੇ ਹੋ ਤੁਸੀਂ ਇੱਥੇ ਕਿਸਾਨ ਦੀਆਂ ਇਹਦਾ ਮਤਲਬ ਤੁਸੀਂ ਤਾਂ ਤੁਸੀਂ ਜਿੰਨੇ ਮੈਂਬਰ ਸਹਿਬਾਨ ਤੁਹਾਡੇ ਬੋਲਦੇ ਨੇ ਹਰ ਸਮੇਂ ਕਹਿੰਦੇ 12000 ਕਰੋੜ ਰੁਪਇਆ ਹੁਣ ਕਹਿੰਦੇ 12000 ਕਰੋੜ ਰੁਪਇਆ ਅਸੀਂ ਤਾਂ ਆਉਣ ਆਉਣ ਬਿਆਫਾ ਭਾਜੀਪੀ ਗੱਲ ਕਰਦੇ ਆ ਮੇਰਾ ਕਹਿਣ ਦਾ ਭਾਪ ਸਪੀਕਰ ਸਾਹਿਬ 1 ਮਿੰਟ ਰਨਿੰਗ ਕਮੈਂਟਰੀ ਬੰਦ ਕਰਾਓ ਇਹਨਾਂ ਦੀ ਰਨਿੰਗ ਕਮੈਂਟਰੀ ਬੰਦ ਕਰੋ ਤੁਸੀਂ ਚੇਅਰ ਨੂੰ ਡੈਸ ਕਰੋ ਸਪੀਕਰ ਸਾਹਿਬ ਬਾਜਵਾ ਸਾਹਿਬ ਤੁਸੀਂ ਬੈਠੋ ਮੇਰੀ ਇੱਕ ਗੁਜ਼ਾਰਿਸ਼ ਹੈ ਇੱਕ ਮਿੰਟ ਮੰਤਰੀ ਜੀ ਇੱਕ ਮਿੰਟ ਸਾਰੇ ਬਾਜਵਾ ਸਾਹਿਬ ਤੁਹਾਨੂੰ ਪੂਰਾ ਮੌਕਾ ਮਿਲੂਗਾ ਤੁਹਾਨੂੰ ਮੌਕਾ ਮਿਲਗਾ ਲੇਟਮ ਕੰਪਲੀਟ ਦੱਸੋ ਜੀ ਤੁਸੀਂ ਆਪ ਦੀ ਗੱਲ ਕੰਪਲੀਟ ਕਰੋ ਮੈਂ ਇਹ ਗੱਲ ਕਹਿਣਾ ਚਾਹਨਾਗਾ ਕਿ ਹਰ ਗੱਲ ਤੇ ਨੁਕਸ ਕੱਢਦੇ ਨੇਗੇ ਹਰ ਗੱਲ ਤੇ ਸਾਡਾ ਪੋਜ਼ਿਟਿਵ ਕਮੈਂਟ ਕਰਨ ਦੀ ਬਜਾਏ ਨੈਗਟਿਵ ਲੈ ਕੇ ਆਉਂਦੇ ਅਸੀਂ ਕਹਿੰਦੇ ਆ ਕਿ ਭਾਈ ਤੁਹਾਡੀ ਤੁਹਾਡੀਆਂ ਪ੍ਰਾਪਰਟੀਆਂ ਬਚਾਉਣ ਦੇ ਲਈ ਤੁਹਾਡੀ ਸਰਕਾਰ ਚ 101 ਕਰੋੜ 18 ਲੱਖ ਰੁਪਏ ਲਾਤਾ ਜਿਸ ਪ੍ਰਾਪਰਟੀ ਤੁਸੀਂ ਪਲੀਜ਼ ਜਿਸ ਜਿਸ ਪ੍ਰਾਪਰਟੀ ਤੁਸੀਂ ਕਹਿ ਰਹੇ ਹੋ ਜਿਸ ਪ੍ਰਾਪਰਟੀ ਨੂੰ ਤੁਸੀਂ ਬਚਾਉਣ ਦੇ ਲਈ ਜਿਸ ਦੀ ਕੀਮਤ 25 ਲੱਖਾ ਜੇਸ ਪ੍ਰਾਪਰਟੀ ਦੀ ਪ੍ਰਾਪਰਟੀ 25 ਲੱਖਾ ਉਹ ਤੇ 1 ਕਰੋੜ 18 ਲੱਖ ਰੁਪਏ ਲਾਤਾ ਤੇ ਹਰ ਗੱਲ ਤੇ ਕੀ ਕ੍ਰਿਟਿਸਿਜ਼ਮ ਕਰਦਾ ਥਾ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ ਹਾਂ ਪਲੀਜ਼ ਦੱਸੋ ਜੀ ਬਾਜਵਾ ਜੀ ਮੈਂ ਜ਼ਮੀਨ ਲਈ 1 ਮਿੰਟ ਸਰ ਤੁਹਾਡੀ ਸਰਕਾਰ ਨੇ ਰਜਿਸਟਰੀ ਕੀਤੀ ਹੈ ਤੇ ਸੈਂਪ ਟਿਊਟੀ ਲਈ ਹੈ ਮਾਲਕਾਂ ਕੋ ਲਈ ਹੈ ਕਿਸੇ ਚੋਰ ਕੋ ਨਹੀਂ ਲਈ ਨੰਬਰ 1 ਜੇ ਕਿਸੇ ਤੁਸੀਂ ਪੱਥਰ ਲਾਇਆ ਤੁਹਾਡੀ ਸਰਕਾਰ ਨੇ ਲਾਇਆ ਮੈਂ ਪਹਿਲੇ ਇਹਨੂੰ ਪੁੱਛਣਾ ਚਾਹਨਾ ਜਿਹੜਾ 12000 ਕਰੋੜ ਰੁਪਇਆ ਐਕਸਾਈਜ਼ ਦਾ ਚੂਪ ਗਏ ਉਹ ਕਦੀ ਉਹਦਾ ਵੀ ਮੈਂਸ਼ਨ ਕੀਤਾ ਹੀ ਜਿਹੜਾ ਦਿੱਲੀ ਦੀ ਤੁਹਾਡੀ ਸਾਰੀ ਲੀਡਰਸ਼ਿਪ ਫੜ ਕੇ ਅੰਦਰ ਦਿੱਤੀ ਹੈ ਤੁਹਾਡੀ ਬੀਜੇਪੀ ਦੀ ਗੱਲ ਹੈ ਐਸੇ ਗੱਲ ਕਰ ਤੈਨੂੰ ਛੱਡਿਆ ਅਜੇ ਤੱਕ ਅੰਦਰ ਨਹੀਂ ਦਿੱਤਾ ਜਿਹੜਾ ਡਿਸਟਿਲਰੀਆਂ 30 32 ਡਿਸਟਿਲਰੀਆਂ ਕੋ ਸਰ ਬੈ ਵੀ ਸੁਣੋ 1 ਸਵਾ ਕਰੋੜ ਰੁਪਇਆ ਹਰ ਡਿਸਟਿਲਰੀ ਕੋ ਪੈਸੇ ਲੈਂਦਾ ਹੈ ਐਕਸਾਈਜ਼ ਮਨਿਸਟਰ ਸਵਾ ਕਰੋੜ ਰੁਪਇਆ ਹਰ ਡਿਸਿਲੀ ਕੋ ਲੈਂਦਾ 35 ਤੋਂ 40 ਕਰੋੜ ਰੁਪਈਆ ਦਾ ਇਕੱਲਾ ਡਿਸਿਲੀਆਂ ਕੋ ਕਰਦਾ ਬੈਠੋ ਬੈਠੋ ਆਪਣੇ ਚੀਮਾ ਜੀ ਮੇਰਾ ਖਿਆਲ ਆ ਆਪਾਂ ਇਹਨੂੰ ਨਾ ਇਹਨੂੰ ਇਹਨੂੰ ਆਪਸ ਵਿੱਚ ਨਾ ਵੜਾਓ ਜੇਨੂੰ ਦੱਸ ਕਰੋ ਜੇਨੂੰ ਦੱਸੋ ਮਿਸਟਰ ਬਾਦਵਾ ਮਿਸਟਰ ਬਾਦਵਾ 1 ਕਰੋੜ 18 ਲੱਖ ਰੁਪਈਆ ਕਾਂਗਰਸ ਦਾ ਟਾਈਮ ਲਗਿਆ ਸੀਗਾ ਕਾਂਗਰਸ ਦੇ ਸਮੇਂ ਜੇਨੂੰ ਦੱਸ ਕੀਤਾ ਜਾਵੇ ਜੇਨੂੰ ਦੱਸ ਕੀਤਾ ਜਾਵੇ ਪੰਜਾਬ ਨੂੰ ਲੁੱਟ ਕੇ ਪੰਜਾਬ ਨੂੰ ਬਰਬਾਦ ਕਰਕੇ ਤੁਸੀਂ ਬੰਨਾਂ ਦੇ ਅੰਦਰ ਜ਼ਮੀਨਾਂ ਖਰੀਦਦੇ ਨੇ ਕਿਉਂ ਖਰੀਦਦੇ ਨੇ ਕਿਉਂਕਿ ਡੀ ਸੈਟਿੰਗ ਕਰਨੀ ਆ ਕਿਉਂ ਖਰੀਦਦੇ ਨੇ ਕਿਉਂਕਿ ਮਾਈਨਿੰਗ ਕਰਨੀ ਆ ਤੁਸੀਂ ਨਾ ਤੁਸੀਂ ਬਰਬਾਦ ਚਲੋ ਬੈਠੋ ਜੀ ਬੈਠੋ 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 ਝੂਠ ਬੋਲਣ ਤੋਂ ਸਵਾਏ ਮਿਸਟਰ ਬਾਜਵਾ ਪੰਜਾਬ ਦੇ ਅੰਦਰ ਉਹ ਲੀਡਰਾਂ ਕਾਂਗਰਸ ਪਾਰਟੀ ਦਾ ਜਿਹੜਾ ਸਾਰੇ ਮਾਰਯੋਗ ਮੈਂਬਰਸ سے ਬਾਲ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ ਜਦੋਂ ਤੱਕ ਸਾਹਮਣੇ ਆਉਂਦੇ ਨੇ ਤੇ ਮਿਰਚਾਂ ਲੱਗਦੀਆਂ ਨੇ ਗਿਆ ਤਬ ਜੋ ਕੁਝ ਵੀ ਕੇ ਦੀ ਗੱਲ ਤੋਂ ਬਿਨਾਂ ਕਿਹਾ ਗਿਆ ਹੈ ਉਹ ਨਾ ਰਿਕਾਰਡ ਕੀਤਾ ਜਾਵੇ ਠੀਕ ਹੈ ਜੀ ਬੈਠੋ ਜੀ ਮੰਤਰੀ ਜੀ ਬੈਠੋ करोड़ अठारह लख रुपया सरदार गुरप्रीत सिंह बना वाली गुरप्रीत बोलो जी बैठो मंत्री जी होगी गल आ गई रिपीट करना फायदा नहीं बैठो जी माइंड इट हेलो यू कैन नॉट यू कैन नॉट कैसो एसोसिएट ऑफ राइट प्लीज सिट डाउन सिट डाउन बाप या दिस आई नो हाउ टू रन द हाउस आई नो हाउ टू रन द हाउस ਜੀ ਬੈਠੋ ਜੀ ਬਹੁਤ ਬਹੁਤ ਧੰਨਵਾਦ ਬੈਠੋ ਜੀ ਸਪੀਕਰ ਸਾਹਿਬ ਜੋ ਤੁਸੀਂ ਮੈਨੂੰ ਇਸ 1 ਮਿੰਟ ਪੰਜਾਬ ਮੰਤਰੀ ਜੀ ਤੁਸੀਂ ਗੁਰਪ੍ਰੀਤ ਨੂੰ ਕਰ ਲੈ ਲਓ ਉਸ ਤੋਂ ਬਾਅਦ ਤੁਸੀਂ ਕਰ ਲਿਓ ਕਿ ਹੁਣੇ ਕਰਨਾ ਚਾਹੁੰਦੇ ਹੋ ਤੁਸੀਂ ਚਲ ਮੰਤਰੀ ਜੀ ਨੂੰ ਬੋਲਣ ਲਈ ਗੁਰਪ੍ਰੀਤ ਮੈਂ 2 ਮਿੰਟ ਵਿੱਚ ਬਸ ਹਾਂ ਚਲੋ ਗੁਰਪ੍ਰੀਤ ਬਣਾ ਵਾਲੀ ਜੀ ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਜੋ ਤੁਸੀਂ ਪੰਜਾਬ ਦੇ ਪੁੰਨਰ ਵਾਸਤੇ ਮੈਨੂੰ ਬੋਲਣ ਦਾ ਮੌਕਾ ਦਿੱਤਾ ਜਿਹੜੀ ਅਸੀਂ ਗੱਲ ਕਰਨੀ ਚਾਹੁੰਨੇ ਆ ਬਾਜਵਾ ਸਾਹਿਬ ਬੈਠ ਜਾਓ ਹੁਣ ਤੁਸੀਂ ਚੇਅਰ ਰੋਡਸ ਕਰੋ ਜੀ ਬੈਠ ਜਾ ਥੋੜੀ ਜਿਹੀ ਗੁਰਪ੍ਰੀਤ ਜੀ ਚੇਅਰ ਰੋਡਸ ਕਰੋ ਤੁਸੀਂ ਆਪਣੀ ਗੱਲ ਜਾਰੀ ਰੱਖੋ ਕਹਿਣਾ ਚਾਹਣਾਗਾ ਸਿਰ ਤੁਹਾਡੀ ਗੱਲ ਰਿਕਾਰਡ ਤੇ ਜਾ ਰਹੀ ਹੈ ਸਪੀਕਰ ਸਾਹਿਬ ਮੈਂ ਕਹਿਣਾ ਚਾਹਣਾਗਾ ਬੈਠੋ ਜਿਹੜਾ ਚਲੋ ਜੀ ਗੁਰਪ੍ਰੀਤ ਜੀ ਤੁਸੀਂ ਆਪਣੀ ਗੱਲ ਬੋਲੋ ਪੰਜਾਬ ਦਾ ਇਹ ਪੁਨਰਵਾਸ ਦੇ ਉੱਤੇ ਬੈਠੋ ਜੀ ਬੈਠੋ ਜੋ ਹੈਗਾਗਾ हाउस के बच्च ऑर्डर बना के रखो बाजवा साहब बैठो बैठो चीमा जी बैठो चीमा जी बैठो चीमा जी बैठो।, बैठो मंत्री जी बैठो बाजवा साहब बैठो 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 चीमा जी बैठो।, बैठो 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 बैठ ਬੈਠੋ ਬੈਠੋ ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਹੈ ਕਿ ਆਪਾਂ ਸੈਸ਼ਨ ਦੀ ਕਾਰਵਾਈ ਚੱਲਣ ਦਈਏ ਪੰਜਾਬ ਦੇ 3 ਕਰੋੜ ਲੋਕ ਤੁਹਾਨੂੰ ਦੇਖ ਰਹੇ ਹੈ ਵੀ ਸ਼ੁਡ ਟੋਕ ਸੈਂਸ ਇਥੇ ਸੈਂਸਿਬਲ ਗੱਲ ਹੋਣੀ ਚਾਹੀਦੀ ਹੈ ਇਥੇ ਗੱਲ ਉਹ ਹੋਣੀ ਚਾਹੀਦੀ ਹੈ ਜਿਹਦੇ ਨਾਲ ਪੰਜਾਬ ਦਾ ਮੁਸਤਕਬਲ ਸੁਰੱਖਿਤ ਹੋਵੇ ਜਿਹਦੇ ਨਾਲ ਪੰਜਾਬ ਦਾ ਭਵਿੱਖ ਸੁਰੱਖਿਤ ਹੋਵੇ ਸਾਡੇ ਬੱਚਿਆਂ ਦਾ ਭਵਿੱਖ ਸੁਰੱਖਿਤ ਹੋਵੇ ਕਿਰਪਾ ਕਰਕੇ ਆਪਣੀ ਆਪਣੀ ਜਗ੍ਹਾ ਤੇ ਜਾਓ ਮੈਂ ਟ੍ਰੈਜਰੀ ਬੈਂਚਸ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਜਾਓ ਆਪਣੀ ਆਪਣੀ ਜਗ੍ਹਾ ਤੇ ਬੈਠਣ ਪਲੀਜ਼ ਆਪਣੀ ਆਪਣੀ ਜਗ੍ਹਾ ਤੇ ਬੈਠਣ